ਕਿ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੀ ਆਪਣੀ ਜਥੇਬੰਦੀ ਆ। ਕਈ ਵਾਰੀ ਕਨਫਿਊਜ਼ਨ ਜਿਆ ਕੀਤਾ ਜਾਂਦਾ ਕਿ ਜੀ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਅਨਾਉਂਸ ਕਰਿਆ ਤੇ ਸ਼੍ਰੋਮਣੀ ਕਮੇਟੀ ਤੇਲ ਮਈਆ ਕਰਾ ਰਹੀ ਆ। ਉਹ ਆਪਣੇ ਤੌਰ ਤੇ ਜਥਾ ਸ਼ਕਤੀ ਉਹ ਵੀ ਆਪਣਾ ਮਹੱਈਆ ਕਰਵਾ ਰਹੇ ਆ। ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੋ ਬੱਕਰੀ ਜਥੇਬੰਦੀ ਨਹੀਂ। ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਆ। ਸ਼੍ਰੋਮਣੀ ਅਕਾਲੀ ਦਲ ਗਾਹਾਂ ਮੈਂ ਅਕਸਰ ਇਹ ਕਹਿੰਦਾ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਆ ਸੋ ਇਹਨੂੰ ਉਸ ਪੱਖ ਨੂੰ ਨਾ ਲਿਜਾਇਆ ਕਰੋ ਸਮਾਂ ਦਾ ਲੋਕਾਂ ਦਾ ਅਹਲੇ ਸੇਵਾ ਕਰਨ ਦਾ ਜਿਹਦੇ ਜਾ ਕੇ ਮਦਦ ਜੇਬ ਚ ਪੈਂਦੀ ਜੇਬ ਚ ਕਹਿਣ ਤੋਂ ਭਾਪੇ ਉਹਨੂੰ ਡੀਜ਼ਲ ਮਿਲਦਾ ਜਾਂ ਹੋਰ ਕੋਈ ਵਸਤ ਮਿਲਦੀ ਉਹਨੂੰ ਪੁੱਛੋ ਕਿ ਕੀ ਹਾਲਾਤ ਉਹ ਕਿਵੇਂ ਦਾ ਸਕੂਨ ਮਹਿਸੂਸ ਕਰਦਾ ਸੋ ਮੈਂ ਜਿਹੜੀ ਅੱਜ ਦੀ ਇਹ ਮੀਟਿੰਗ ਆ ਉਹ ਤਾਂ ਫੋਕਸ ਕਰ ਰਿਹਾ ਇਹ ਤਾਂ ਉਹ ਕਾਰਜ ਆ ਜਿਹੜੇ ਕਰ ਰਹੇ ਅਸੀਂ ਤੇ ਕਰੀ ਜਾਣੇ ਨਿਰੰਤਰ ਪਰ ਸਾਡਾ ਅਸੀਂ ਇੱਕ ਫੈਸਲਾ ਕੀਤਾ ਕਿ 24 ਘੰਟਿਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜਾ ਪੋਰਟਲ ਤੁਸੀਂ ਜਿਹੜੇ ਖੋਲੋਗੇ ਉਹਦੇ ਤੇ ਕੀ ਆਮਦਨ ਆਈ ਤੇ ਕੀ ਖਰਚ ਹੋਇਆ ਭਾਵੇਂ ਅਸੀਂ 20 ਕਰੋੜ ਰੁਪਈਆ ਆਪਣੇ ਵਸੀਲਿਆਂ ਤੋਂ ਰੱਖਿਆ ਪਰ ਕਿਉਂਕਿ ਲੋਕਾਂ ਦੇ ਵਿੱਚ ਵੀ ਕਿਉਂਕਿ ਮਾਇਆ ਲੋਕਾਂ ਦੀ ਆ ਤੇ ਉਹ ਲੋਕਾਂ ਦੀ ਜਾਣਕਾਰੀ ਹਿੱਤ ਵੀ ਜਿਹੜੀ ਆਉਣੀ ਚਾਹੀਦੀ ਏ ਏਮਪਲੋਈਸ ਸਾਡੇ ਇੱਥੇ ਡਿਫੂਟ ਕਰ ਦਤੇ ਆ ਜਿਹੜੇ ਇਹ ਰੋਜ਼ ਦੀ ਰੋਜ਼ ਐਟ ਲੀਸਟ ਦੋ ਦਿਨਾਂ ਦਾ ਦਾ ਤੁਰੰਤ ਕਰਿਆ ਕਰਨਗੇ ਇੱਕ ਦਿਨ ਦਾ ਕਰਨੀ ਤਾਂ ਦੋ ਦਿਨਾਂ ਤੋਂ ਬਾਅਦ ਇਹ ਕਿੱਥੋਂ ਖਰਚਾ ਆਇਆ ਤੇ ਕਿੱਥੇ ਖਰਚ ਜਾ ਰਿਹਾ ਸੋ ਹੁਣ ਤੱਕ ਦਾ ਲਗਭਗ ਸਾਨੂੰ ਜਿਹੜਾ ਇਹ ਜਿਹੜੀ ਗੱਲ ਏ ਆਪਾਂ ਜਿਹੜੀ ਹੁਣ ਤੱਕ ਦੀ ਕਲੈਕਸ਼ਨ ਆਈ ਆ ਉਹ ਕਲੈਕਸ਼ਨ ਦੇ ਵਿੱਚ 341000 ਰੁਪਇਆ ਮੈਂਬਰ ਸਾਹਿਬਾਨ ਨੇ ਮੰਨਣ ਸਾਹਿਬ ਨੇ ਲੱਖ ਦਿੱਤਾ ਕਾਲੋਂ ਸਾਹਿਬ ਨੇ ਲੱਖ ਦਿੱਤਾ ਇਦਾਂ ਹੋਰ ਨਾ ਨੇ ਵੀ ਮਹਿਤਾ ਸਾਹਿਬ ਦੇ ਪਰਿਵਾਰ ਨੇ ਦਿੱਤਾ ਉਹ 341000 ਰੁਪਇਆ ਇਹਨਾਂ ਦੇ ਅਖਤਿਆਰੀ ਕੋਟੇ ਤੋਂ ਅਲਾਵਾ ਆ ਤੇ ਇਹ ਤੋਂ ਇਲਾਵਾ ਸੰਗਤਾਂ ਵੱਲੋਂ ਸੰਗਤਾਂ ਵੱਲੋਂ ਹੁਣ ਤੱਕ 8129000 755 ਰੁਪਏ ਮੈਨੂੰ ਖੁਸ਼ੀ ਵੀ ਆ ਕਿ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਸੰਗਤਾਂ 'ਚ ਐਡਾ ਉਤਸ਼ਾਹ ਆ ਕਿ ਮਾਇਕ ਤੌਰ ਦੇ ਉੱਤੇ ਕਿਉਂਕਿ ਚੈੱਕ ਆ ਜਾਂਦੇ ਫਿਰ ਉਹ ਕੈਸ਼ ਹੋਣ ਨੂੰ ਟਾਈਮ ਲੱਗਦਾ ਇਸ ਕਰਕੇ ਉਹ ਹਾਲੇ ਅਸੀਂ ਜਿਉਂ-ਜਿਉਂ ਕੈਸ਼ ਹੋਈ ਜਾਣੇ ਤੁਹਾਡੇ ਗੋਚਰੀਓ ਕਰਦੇ ਜਾਵਾਂਗੇ ਤੇ ਸਭ ਤੋਂ ਵੱਡੀ ਮਲਾਜਮਾਂ ਵੱਲੋਂ ਇਹ ਕਿਉਂਕਿ ਸਾਡੇ ਆਊਟਰ ਸੋਰਸ ਆ ਜਿਹੜੇ ਸਾਨੂੰ ਆਦਰ ਦੈਨ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ 2 ਕਰੋੜ 14 ਲੱਖ 50000 24 ਰੁਪਏ ਇਹ ਸਾਨੂੰ ਡੇਨਟ ਕੀਤੇ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਲਾਜਵਾਵਾਂ ਵੱਲੋਂ ਸੋ ਹੁਣ ਤੱਕ ਦਾ ਜਿਹੜਾ ਕੁੱਲ ਜੋੜ ਆ ਸਾਰਾ ਉਹ 2 ਲੱਖ ਕਰੋੜ 99000 99 ਲੱਖ 20779 ਰੁਪਏ ਆ ਇਹ ਕਿਉਂਕਿ ਉਹ ਪੈਸੇ ਆ ਜਿਹੜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤਿਆਂ ਵਿੱਚ ਆਈ ਆ ਉਹ ਤੋਂ ਇਲਾਵਾ ਜਿਹੜੇ ਗੁਰਦੁਆਰਾ ਸਹਿਬਾਨ ਤੋਂ ਸਾਨੂੰ ਇਹ ਹੜ ਪੀੜਤਾ ਲੈ ਆਉਣੀ ਸੀ ਉਹ 2 ਕਰੋੜ 83 ਲੱਖ ਉਹ ਮਾਇਆ ਵੱਖਰੇ ਤੌਰ ਦੇ ਉੱਤੇ ਇਸ ਕਾਊਂਟਰ ਦੇ ਜਿਹੜਾ ਹੈ ਆਪਾਂ ਸਪੈਸੀਫਿਕ ਤੌਰ ਤੇ ਹੜਾਂ ਲਈ ਜਿਹੜਾ ਅਕਾਊਂਟ ਰੱਖਿਆ ਉਹਦੇ ਵਿੱਚ ਆਉਣੇ ਆ। ਸੋ ਕੁਝ ਕੈਸ਼ ਹੋਣ ਵਾਲੇ ਚੈੱਕ ਆ ਸਾਡੇ ਕੋਲ 2 ਕਰੋੜ 72 ਲੱਖ ਦੇ ਲਾਪ ਆ ਕੇ 6 ਕਰੋੜ 94 ਲੱਖ ਚਾ 2 6 ਕਰੋੜ 9 ਲੱਖ 49661 ਕਹਿਣ ਤੋਂ ਭਾਵ 7 ਕਰੋੜ ਦੇ ਲਗਭਗ ਇਹ ਮਾਇਆ ਜਿਹੜੀ ਬਖਰੀਓ ਦੇ ਵਿੱਚੋਂ ਫਿਰ ਅਸੀਂ ਜਿਵੇਂ ਮੈਂ ਉਸ ਦਿਨ ਕਿਹਾ ਸੀ ਕਿ ਜਿਹੜੇ ਸਾਡੇ ਨੇਚਰਲ ਕਲਾਈਮਟੀ ਆ ਉਹਦੇ ਲਈ ਬਖਰੇ ਪੈਸੇ ਅਸੀਂ ਆਪਣੇ ਖਾਤੇ 'ਚ ਰੱਖੇ ਆ ਸੋ ਮੇਰਾ ਕਹਿਣ ਤੋਂ ਭਾਵ ਜਿਹੜਾ ਇੱਕ ਮੈਂਬਰਾਂ ਵੱਲੋਂ ਆਪਣਾ ਅਖਤਿਆਰੀ ਕੋਟਾ ਉਹਦੇ ਵਿੱਚ 1 ਕਰੋੜ 26 ਲੱਖ ਰੁਪਈਆ ਇੱਕ ਮੈਨੂੰ ਖੁਸ਼ੀ ਆ ਕਿ ਸ਼ੋਮਨੀ ਗੁਰਦਰਾ ਪਰਬੰਧ ਕਮੇਟੀ ਦੇ ਮੁਲਾਜ਼ਮ ਵੀ ਮੈਂਬਰ ਸਹਿਬਾਨ ਵੀ ਆਪਣੇ ਤਨਦੇਹੀ ਦੇ ਨਾਲ ਘਰਾਂ ਦੇ ਜੇਬਾਂ 'ਚੋਂ ਵੀ ਤੇ ਆਪਣੇ ਇਖਤਿਆਰੀ ਕੋਟੇ ਦੇ ਵਿੱਚੋਂ ਵੀ ਮਾਇਆ ਹੁਣੀ ਅੱਜ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਸਾਰਿਆਂ ਵੀਰਾਂ ਲਈ ਜਿਹੜੇ ਇਹਦੇ ਵਿੱਚ ਆਫ਼ਤ ਦੇ ਵਿੱਚ ਘਿਰ ਗਏ ਸੀ ਉਹਨਾਂ ਲਈ ਸਾਰੇ ਡੋਨੇਟ ਕੀਤੇ ਆ ਸੋ ਹੁਣ ਤੱਕ ਦਾ ਜਿਹੜਾ ਅਸੀਂ ਖਰਚ ਕਰ ਚੁੱਕੇ ਆ ਖਰਚੇ ਦੇ ਵਿੱਚ ਉਹ ਲਗਭਗ 1 ਕਰੋੜ 14 ਲੱਖ 31000 ਰੁਪਏ ਇਹ ਸਾਡਾ ਖਰਚਾ ਪਰ ਤਾਜੇ ਵੇਦਵੇ ਕਿਉਂਕਿ ਨਿਕਲ ਆਉਣੇ ਆ ਉਹ ਤੁਹਾਡੇ ਰੂਬਰੂ ਫੇ ਮੈਂ ਇਹ ਰੋਜ਼ ਦੀ ਰੋਜ਼ ਕਰਦਿਆਂ ਕਰਨਗੇ ਅੱਜ ਚੇਚੇ ਤੌਰ ਦੇ ਉੱਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਡੇ ਜਲੰਧਰ ਤੋਂ ਮਾਤਾ ਜੀ ਆ ਉਹਨਾਂ ਦਾ ਪਰਿਵਾਰ ਆ ਉਹਨੇ ਸਰਦਾਰ ਗੁਰਵੀਰ ਸਿੰਘ ਨੇ 180000 ਰੁਪਇਆ ਅੱਜ ਆ ਹੁਣੇ ਚੈੱਕ ਭੇਟ ਕੀਤਾ ਤੇ 2 ਲੱਖ ਰੁਪਇਆ ਸਰਦਾਰ ਰਵਿੰਦਰ ਸਿੰਘ ਰੰਧਾਵਾ ਉਹਨਾਂ ਨੇ ਅੱਜ ਡੋਨੇਟ ਕੀਤੇ ਆ ਡਾਕਟਰ ਬਲਜੀਤ ਸਿੰਘ ਜਿਹੜੇ ਸਾਡੇ ਟਰੱਸਟੀ ਵੀ ਆ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਉਹਨਾਂ ਵੱਲੋਂ 1 ਲੱਖ ਰੁਪਇਆ ਨਸ਼ੈਰਾ ਪਿੰਡ ਜਿੱਥੋਂ ਪਹਿਲਾਂ ਵੀ 5 ਲੱਖ ਰੁਪਇਆ ਆਇਆ ਅੱਜ ਉਹਨਾਂ ਨੇ ਪਿੰਡ ਦੇ ਵਿੱਚੋਂ 100 100 2 200 4 400 ਰੁਪਇਆ ਸ਼ਾਮਚਰਾਸੀ ਦਾ ਪਿੰਡ ਆ 86000 300 ਰੁਪਏ ਆਪਣੇ ਕਿਸੇ ਨੇ 200 ਪਾਇਆ ਕਿਸੇ ਨੇ 400 ਪਾਇਆ ਇੱਕ ਲਿੰਕ ਕੜੀ ਮਹਿਸੂਸ ਕਰਕੇ ਉਹਨੇ ਸਮੁੱਚੇ ਪਿੰਡ ਵੱਲੋਂ ਭੇਜਿਆ ਸਰਦਾਰ ترسےم ਸਿੰਘ ਜੀ ਦਿੱਤੀ ਆ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਬੈਠੇ ਆ ਚੇਅਰਮੈਨ ਵੀ ਰਹੇ ਆ ਤੇ ਕੋਈ ਸਿਹਤ ਵੀ ਢਿੱਲੀ ਆ ਅੱਜ ਲਗਭਗ 40 ਕੁਆਂਟਿਟਡ ਕਣਕ ਤੇ 1 ਲੱਖ ਰੁਪਈਆ ਇਹਨਾਂ ਨੇ ਚੈੱਕ ਅੱਜ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ। ਧੰਨਵਾਦ ਕਰਦਾ। ਦਸ਼ਮੇਸ਼ ਸੇਵਾ ਸੁਸਾਇਟੀ ਰਾਏਪੁਰ ਛੱਤੀਸਗੜ੍ਹ ਤੋਂ 6 ਲੱਖ ਰੁਪਏ ਉਹਨੇ ਚੈੱਕ ਭੇਜਿਆ। ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਏਡੀ ਵੱਡੇ ਦੂਰ ਬੈਠੇ ਪੰਜਾਬੋਂ ਬਾਹਰ ਉਹ ਇਸ ਅੱਜ ਦੇ ਸਮੇਂ ਦੇ ਵਿੱਚ ਨਾਲ ਸਾਡੇ ਯੋਗਦਾਨ ਪਾ ਰਹੇ। ਰਾਏਪੁਰ ਛੱਤੀਸਗੜ੍ਹ ਤੋਂ ਇੱਕ ਇੰਡੀਵਿਜੂਅਲ ਨੇ 1 ਲੱਖ 21000 ਰੁਪਏ ਜਿਹੜਾ ਆ ਉਹ ਅੱਜ ਡੋਨੇਟ ਕੀਤਾ। ਇਸੇ ਤਰ੍ਹਾਂ ਸਾਬਕਾ ਮੁਲਾਜ਼ਮ ਪਹਿਲਾਂ 1 ਲੱਖ 1000 ਰੁਪਇਆ ਦਿੱਤਾ ਸੀ ਤੇ ਅੱਜ 51000 ਰੁਪਇਆ ਉਹਨਾਂ ਨੇ ਹੋਰ ਕੈਸ਼ ਜਿਹੜਾ ਆ ਉਹ ਭੇਟ ਕੀਤਾ ਸਾਡੇ ਸਰਦਾਰ ਇੰਦਰ ਸਿੰਘ ਮੈਂਬਰ ਸਾਡੇ ਜਿਹੜੇ ਕੇਂਦਰੀ ਸਿੰਘ ਸਭਾ ਚੰਡੀਗੜ੍ਹ ਦੇ ਬਹੁਤ ਲੰਬਾ ਅਰਸਾ ਜਿਨ੍ਹਾਂ ਨੇ ਉਥੇ ਸਾਡੀ ਅਗਵਾਈ ਕੀਤੀ ਉਹਨਾਂ ਦੇ بیٹے ਆਪਣੇ ਨਾਮ ਇਹਨੂੰ ਭੁੱਲ ਗਿਆ ਹਰਵਾਰਕ ਸਿੰਘ ਮਾਘਟਾ ਉਹ ਮਰਕਾ ਤੋਂ ਚੱਲ ਕੇ ਆਏ ਆ ਉੱਥੇ ਕਿਉਂਕਿ ਸਾਡਾ ਇੱਕ ਜੁਪੀ ਦੇ ਵਿੱਚ ਕਾਲਜ ਵੀ ਆ ਸਿੱਖ ਇੰਟਰਨ ਕਾਲਜ ਉਹਦੇ ਵੱਲੋਂ 1 ਲੱਖ 1000 ਰੁਪਏ ਦਾ ਜਿਹੜਾ ਆ ਉਹ ਚੈੱਕ ਭੇਟ ਕੀਤਾ ਇੱਕ ਸਾਡੇ ਆ ਹੁਸ਼ਿਆਰਪੁਰ ਤੋਂ ਜੂਸ ਦੇ ਬੱਚੇ ਆਏ ਆ ਉਹਨਾਂ ਨੇ ਰਵਿੰਦਰਪਾਲ ਸਿੰਘ ਰਾਜੂ ਗੁਰਦੀਪ ਸਿੰਘ ਸਿੱਧੂ ਅਮਨ ਸਿੰਘ ਸਿੱਧੂ ਗੋਰਪ੍ਰੀਤ ਸਿੰਘ ਸਿੱਧੂ ਇਹਨਾਂ ਵੱਲੋਂ 1.5 ਲੱਖ ਰੁਪਈਆ ਜਿਹੜਾ ਆ ਉਹ ਅੱਜ ਮਾਇਕ ਤੌਰ ਤੇ ਜਿਹੜਾ ਇਹੋ ਭੇਟ ਕੀਤਾ ਗਿਆ। ਸੋ ਧੰਨਵਾਦ ਕਰਦਾ ਬਹੁਤ ਸਾਰੇ ਜੰਮੂ ਤੋਂ ਕਸ਼ਮੀਰ ਤੋਂ ਉਹਨਾਂ ਗੁਰੂ ਪਿਆਰਿਆਂ ਨੇ ਵੀ ਕਿਹਾ ਪਈ ਅਸੀਂ ਜਾਤੀ ਤੌਰ ਦੇ ਉੱਤੇ ਮਾਇਕ ਸਹਿਤਾ ਲੈ ਕੇ ਆਉਣੇ ਅਮਾਉਂਟ ਵੱਡਾ ਆ ਉਹ ਮੈਂ ਹਾਲੇ ਅੱਜ ਨਹੀਂ ਡਿਸਕਲੋਜ਼ ਕਰਦਾ। ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹ ਮਾਇਆ ਜਿਹੜੀ ਪੌਣੀ ਦਾ ਆਪਾਂ ਸ਼ੋਮਣੀ ਕਮੇਟੀ ਦੇ ਖਾਤੇ 'ਚ ਆ ਜਿੱਥੇ ਜਿੱਥੇ ਕੋਈ ਲੋੜੀਂਦੀ ਚੀਜ਼ ਹੋਈ ਜੋ ਕਿ ਆ ਸਿਆਲ ਸ਼ੁਰੂ ਹੋ ਜਾਣਾ ਉਹਦੇ ਲਈ ਕੰਬਲਾਂ ਦੀਆਂ ਲੋੜਾਂ ਪੈਣੀਆਂ ਤੇ ਅਸੀਂ ਫੈਟ ਕੇ ਬੈਠ ਕੇ ਫੈਸਲਾ ਕੀਤਾ ਕਿ ਕੰਬਲ ਚਲਾਮੇ ਹੀ ਨਹੀਂ ਦੇਣੇ ਕੰਬਲ ਤੇ ਗੱਦੇ ਉਹ ਦਿੱਤੇ ਜਾਣੇ ਜਿਹੜੇ ਕਿਸੇ ਦੇ ਕੰਮ ਵੀ ਆਉਣ ਜਿਹੜੇ ਅੱਜ ਕੱਲ ਨਵੇਂ ਕੰਬਲ ਆਉਂਦੇ ਉਹ ਰਜਾਈ ਦਾ ਰੂਪ ਹੀ ਬਣ ਜਾਂਦੇ ਆ ਸੋ ਇਸ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਸਾਰਾ ਇੱਥੇ ਜਮ੍ਹਾਂ ਕਰਾ ਕੇ ਲੋਕਾਂ ਦੀ ਮੰਗ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਸੀਂ ਵੰਡ ਕੇ ਆਉਂਗੇ ਸਾਰੇ ਕੁਝ ਉਹਨਾਂ ਨੇ ਮਾਇਆ ਪਹਿਲਾਂ ਵੀ ਭੇਜੀ ਸੀ ਪਰ ਉਹ ਆਪਣੇ ਤੌਰ ਦੇ ਉੱਤੇ ਉਹ ਜਿਹੜਾ ਦੀਨਾਨਗਰ ਦਾ ਇਲਾਕਾ ਉਧਰ ਉਹ ਵੰਡ ਵੀ ਗਏ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਸੰਸਥਾ ਆ ਤੇ ਅੱਜ ਲੋਕਾਂ ਨੇ ਇੱਕ ਚੇਨ ਬਣਾ ਕੇ ਕਿ ਇਹ ਪੈਸਾ ਜਿਹੜਾ ਆ ਲੋਕਾਂ ਦੇ ਮੂੰਹ ਤੱਕ ਜਾਂਦਾ ਚੇਨ ਬਣਾ ਕੇ ਅਸੀਂ ਤਾਂ ਇਹ ਅੱਜ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਕਿ ਅਸੀਂ ਰੋਜ਼ ਦੀ ਰੋਜ਼ ਨਹੀਂ ਤਾਂ ਐਟ ਲੀਸਟ ਦੋ ਦਿਨਾਂ ਬਾਅਦ ਸਾਰਾ ਇਹ ਜਿਹੜਾ ਚਿੱਠਾ ਕੀ ਆਇਆ ਤੇ ਕੀ ਗਿਆ ਉਹ ਸਾਰਾ ਨਸ਼ਰ ਕਰਿਆ ਕਰਾਂਗੇ 20 ਕਰੋੜ ਰੁਪਇਆ ਉਦਾਂ ਰਾਖਮਾਂ ਰੱਖਿਆ ਗਿਆ ਤੇ ਪਰ ਮੈਨੂੰ ਇਹ ਲੱਗਦਾ ਜਿਸ ਤਰ੍ਹਾਂ ਸਤਗੁਰੂ ਜੀ ਨੇ ਸੰਗਤਾਂ ਨੂੰ ਇਹ ਉਦਾਂ ਮਤਸ਼ਾਹ ਬਖਸ਼ਿਸ਼ ਕੀਤਾ ਤੇ ਮੈਨੂੰ ਲੱਗਦਾ ਸਤਗੁਰੂ ਜੀ ਨੇ ਕਿਰਪਾ ਕਰਕੇ ਇਹਨਾਂ ਕੋਲੋਂ ਇਦਾਂ ਹੀ ਮਾਇਆ ਪੂਰੀ ਕਰਵਾ ਲੈਣੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਮੈਂਬਰ ਸਹਿਬਾਨ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਇੱਕ ਕਰਕੇ ਲੋਕਾਂ ਦੇ ਰਾਹਤ ਦੇ ਵਿੱਚ ਜਿਹੜੀ ਆਪਣਾ ਯੋਗਦਾਨ ਪਾ ਰਹੇ ਆ ਇੱਕ ਹੋਰ ਖੁਸ਼ੀ ਦੀ ਵੀ ਗੱਲ ਆ ਕਿ ਆ ਸਾਡੀ ਬੇਟੀ ਬੈਠੀ ਆ ਪ੍ਰਿੰਸੀਪਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਾ ਸਕੂਲ ਰਮਦਾਸ ਤੋਂ ਕਿਉਂਕਿ ਅਸੀਂ ਇਹ ਵੀ ਕਿਹਾ ਬੇ ਬੱਚਿਆਂ ਦੇ ਤੇ ਮੈਂ ਅੱਜ ਤੁਹਾਡੇ মিডিਆ ਨਾਲ ਹੀ ਫੇਰ ਵੀ ਕਹਿਣਾ ਚਾਹਣਾ ਕਿ ਜਿੱਥੇ-ਜਿੱਥੇ ਕਿਤਾਬਾਂ ਦੀ ਲੋੜ ਆ ਸਾਨੂੰ ਤੁਸੀਂ ਤੁਰੰਤ ਦੱਸੋ ਪਾਵੇਂ ਆ ਰਮਦਾਸ ਦਾ ਏਰੀਆ ਇਹਨਾਂ ਨੂੰ ਬੀਬੀ ਉਹਨਾਂ ਨੂੰ ਦੱਸ ਦਿਆ ਕਰਨ ਉੱਥੇ ਤੇ ਉਹ ਤੁਹਾਨੂੰ ਕਿਤਾਬਾਂ ਜਿੱਥੋਂ ਵੀ ਲੁੜਿੰਦੀਆਂ ਉਹ ਸਾਰੀਆਂ ਮਾਇਆ ਕਰਾਈਆਂ ਜਾਣਗੀਆਂ ਇਹਨਾਂ ਨੇ ਆਪਣੇ ਸੋਰਸਸ ਨਹੀਂ ਦੂਸਰੇ ਸਕੂਲਾਂ ਨੂੰ ਪ੍ਰੇਰ ਕੇ ਕਿਉਂਕਿ ਰਮਦਾਸ ਦਾ ਇਲਾਕਾ ਜਿਹੜਾ ਇਹ ਵੱਧ ਪ੍ਰਭਾਵਿਤ ਹੋਇਆ 6 ਲੱਖ ਰੁਪਏ ਦਾ ਸਮਾਨ ਇਕੱਠਾ ਕੀਤਾ ਜਿਹਦੇ ਵਿੱਚ ਸਕੂਲ ਦੇ ਬੈਗ ਜੁਨੀਫਾਰਮਾ ਵਾਟਰ ਬੋਟਲ ਟਿਫਨ ਆ ਪੈਨਸਲ ਬਾਕਸ ਆ ਸਕੂਲ ਸ਼ੂਜ਼ ਆ ਸਕੂਲ ਸ਼ੌਕਸ ਆ ਫਿਰ ਸਵੈਟਰ ਜੇ ਵੱਖਰੇ ਵੱਖਰੇ ਪੈਨ ਪੈਨਸਲ ਕਾਪੀਜ਼ ਕਹਿਣ ਤੋਂ ਬਾਅਦ ਇਹ ਇਹਨਾਂ ਨੇ 14 ਡੋਨੇਟਰ ਆ ਜਿਨ੍ਹਾਂ ਨੇ ਇਹ ਸਾਰਾ ਕੁਝ ਦਿੱਤਾ ਉਹ 6 ਲੱਖ ਦਾ ਸਮਾਨ ਇਹਨਾਂ ਨੇ ਆਪਣੇ ਸਕੂਲ ਦੇ ਵਿੱਚ ਵੰਡਣਾ ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਦੇਨਾ ਬਾਬਾ ਨਾਨਕ ਵੀ ਜਿਹੜੇ ਸਕੂਲ ਦੇ ਬੱਚੇ ਜਿਹੜੇ ਵਿਦਿਆਰਥੀ ਆ ਉਹਨਾਂ ਲਈ ਵੀ ਅਸੀਂ ਯਤਨ ਕਰਾਂਗੇ ਸਾਰਿਆਂ ਦੀਆਂ ਜਿਹੜੀਆਂ ਤਰੰਤ ਫੀਸ ਜੀਆਂ ਉਹ ਮਾਫ ਕੀਤੀਆਂ ਜਾਣ ਬਹੁਤ ਸਾਰੇ ਜਿਨ੍ਹਾਂ ਨੇ ਮਾਮਲੇ ਤੇ ਜ਼ਮੀਨਾਂ ਲਗੀਆਂ ਉਹਨਾਂ ਵੱਲ ਵੀ ਰਿਪਰੈਜੈਂਟੇਸ਼ਨਸ ਆਈਆਂ ਪਈ ਸਾਡੀਆਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਜਾਇਦਾਦਾਂ ਅਸੀਂ ਮਾਮਲੇ ਤੇ ਲਈਆਂ ਆ ਉਹਨਾਂ ਦੇ ਵਿੱਚ ਸਾਨੂੰ ਮਾਫੀ ਦਿੱਤੀ ਜਾਵੇ ਉਹ ਐਗਜੈਕਟਿਵ ਬੈਠ ਕੇ ਵਿਚਾਰ ਕਰ ਲਊਗੀ ਸੋ ਦੂਸਰਾ ਬਹੁਤ ਸਤਗੁਰ ਦੀ ਅਪਾਰ ਕਿਰਪਾ ਤੇ ਬਖਸ਼ਿਸ਼ ਜਿਹੜਾ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਆਪਣੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸ਼ਹੀਦੀ ਗੁਰਪੁਰਬ ਮਨਾ ਰਹੇ ਆਪਾਂ ਉਹ ਅਸੀਂ ਸ਼ੁਰੂ ਕੀਤਾ ਸੀ ਧੋਬੜੀ ਸਾਹਿਬ ਤੋਂ ਉਹਦੀ ਸ਼ੁਰੂਆਤ ਹੋਈ ਸੀ 24 ਸਪਟੰਬਰ ਨੂੰ ਚੌਥੇ 24 ਨਾ 14 ਅਗਸਤ ਨੂੰ ਹੁਣ ਵੱਖ-ਵੱਖ ਸਟੇਟਾਂ 'ਚ ਹੁੰਦੇ ਹੋਏ ਕੱਲ ਤਕਰੀਬਨ ਬਹੁਤ ਵੱਡਾ Odisha ਦੇ ਮੁੱਖ ਮੰਤਰੀ ਸਾਹਿਬ ਆਪ ਆਏ ਤੇ ਸਾਡਾ ਸਾਰਿਆਂ ਦਾ ਜਿਹੜਾ ਮਨੋਰਥ ਸੀਗਾ ਇਹ 23 ਸਟੇਟਾਂ ਚ ਐਟ ਲੀਸਟ ਉਹਦਾ 26 ਦਾ ਸਾਡਾ ਹੈਗਾ ਆਪਣੇ ਟਾਰਗੇਟ 23 ਸਟੇਟ ਜਿਹੜੇ ਉਹਦਾ ਚਾਟਾ ਸੀ ਕਰਨੇ ਜਿਹੜੇ ਜਿਨ੍ਹਾਂ ਦੇ ਵਿੱਚ ਹੀ ਹੋ ਕੇ ਰੂਟ ਆਉਣਾ ਬਹੁਤ ਵੱਡੇ ਪੱਧਰ ਤੇ ਤੁਸੀਂ ਮੀਡੀਆ ਚ ਵੀ ਦੇਖਦੇ ਹੋਣੇ ਅਸੀਂ ਉਸ ਲੈਵਲ ਦਾ ਮੀਡੀਆ ਤਾਂ ਨਹੀਂ ਕਰ ਸਕੇ ਜਿੱਦਾਂ ਆਮ ਜਥੇਬੰਦੀਆਂ ਚ ਮਕਾਉਂਦੀਆਂ ਪਰ ਸਾਡੇ ਫੇਸਬੁੱਕ ਤੇ ਲਗਾਤਾਰ ਇਹ ਜਾਰੀ ਆ ਬਹੁਤ ਵੱਡਾ ਭਰਮਾ ਹੰਗਾਰਾ ਅਦਰ ਦੈਨ 6 ਦੇ ਰਹੇ ਆ